ਸਮੂਹ ਦੋਸਤਾਂ, ਪਿਆਰਿਆਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਸਭ ਨੇ ਮੇਰੀਆਂ ਹੁਣ ਤੱਕ ਦੀਆਂ ਬਣਾਈਆਂ ਵੀਡੀਓਜ਼ ਨੂੰ ਬਹੁਤ ਪਿਆਰ, ਬੜਾ ਭਰਵਾਂ ਹੁੰਗਾਰਾ ਦਿੱਤਾ। ਮੇਰੇ ਵੱਲੋਂ ਧੰਨਵਾਦ। ਇਹਨਾਂ ਵੀਡੀਓਜ਼ ਦੇ ਨਾਲ ਮਿਲੇ ਪਿਆਰ ਦੇ ਵਿੱਚ ਕੁਝ ਟਿੱਪਣੀਆਂ ਵੀ ਸੀ ਤੇ ਕੁਝ ਸੁਝਾਅ। ਉਹਨਾਂ ਸੁਝਾਵਾਂ ਵਿੱਚ ਇੱਕ ਸੁਝਾਅ ਸੀ ਸਾਡੀ ਸੰਕੇਤਕ ਭਾਸ਼ਾ, ਜਿਹਨੂੰ ਅਸੀਂ ਲੁਕਵੀਂ ਭਾਸ਼ਾ ਕਹਿੰਦੇ ਹਾਂ, ਗੁਪਤ ਭਾਸ਼ਾ, ਕਿ ਉਸ ਬਾਰੇ ਵੀ ਕੋਈ ਨਾ ਕੋਈ ਗੱਲ ਕੀਤੀ ਜਾਵੇ। ਬਹੁਤ ਵਧੀਆ ਲੱਗਿਆ। ਸੋ ਮੈਂ ਅੱਜ ਦਾ ਵਿਸ਼ਾ ਜਿਹੜਾ ਉਹ ਗੁਪਤ ਭਾਸ਼ਾ ਰੱਖਿਆ। ਗੁਪਤ ਭਾਸ਼ਾ ਜਿਹਨੂੰ ਅਸੀਂ ਅੰਗਰੇਜ਼ੀ ਵਿੱਚ ਕੋਡਿੰਗ ਕਹਿੰਦੇ ਹਾਂ, ਕੋਡ ਲੈਂਗੁਏਜ ਕਹਿੰਦੇ ਹਾਂ, ਇਹ ਬਹੁਤ ਸੀਮਿਤ ਲੋਕਾਂ ਦੀ ਭਾਸ਼ਾ ਹੁੰਦੀ ਹੈ, ਕਿਉਂਕਿ ਜਿਹੜਾ ਭਾਸ਼ਾ ਦਾ ਆਧਾਰ ਹੈ ਨਾ, ਉਹ ਇਹ ਹੈ ਕਿ ਜਦੋਂ ਕੋਈ ਬੰਦਾ ਭਾਸ਼ਾ ਬੋਲਦਾ ਤਾਂ ਸੁਣਨ ਵਾਲੇ ਨੂੰ ਤੇ ਬੋਲਣ ਵਾਲੇ ਨੂੰ ਦੋਹਾਂ ਨੂੰ ਹੀ ਉਸ ਸੰਬੰਧਿਤ ਭਾਸ਼ਾ ਦੇ ਸਾਰੇ ਸ਼ਬਦਾਂ ਦੇ ਅਰਥ ਪਤਾ ਹੋਣੇ ਚਾਹੀਦੇ ਆ। ਜੇ ਅਰਥ ਨਹੀਂ ਪਤਾ ਤਾਂ ਭਾਸ਼ਾ ਦੀ ਸਮਝ ਨਹੀਂ ਲੱਗੇਗੀ। ਕਹਿੰਦੇ ਨੇ ਨਾ, ਗੂੰਗੇ ਦੀ ਬੋਲੀ ਗੂੰਗੇ ਦੀ ਮਾਂ ਹੀ ਜਾਣੇ। ਸਾਹਮਣੇ ਵਾਲੇ ਨੂੰ ਜੇ ਅਰਥ ਪਤਾ ਨਹੀਂ ਤਾਂ ਉਹ ਸਮਝ ਸਕਦਾ ਆ। ਗੁਪਤ ਭਾਸ਼ਾ ਇੱਕ ਐਸੀ ਭਾਸ਼ਾ ਜਿਹੜੀ ਸੀਮਤ ਦਾਇਰੇ ਦੇ ਲੋਕਾਂ ਦੇ ਵਿੱਚ ਬੋਲੀ ਜਾਂਦੀ ਹੈ। ਕੋਈ ਵੀ ਵਿਅਕਤੀ ਇਹਦੇ ਬਾਰੇ ਆਪਣੇ ਨਵੇਂ ਅਰਥ, ਨਵੇਂ ਸ਼ਬਦ, ਨਵੇਂ ਚਿੰਨ੍ਹ ਘੜ ਸਕਦਾ ਹੈ ਤੇ ਭਾਸ਼ਾ ਦਾ ਇਜਾਦ ਕਰ ਸਕਦਾ ਹੈ ਤੇ ਉਹ ਆਪਣੇ ਇੱਕ ਖਾਸ ਦਾਇਰੇ ਦੇ ਲੋਕਾਂ ਨੂੰ ਸਮਝਾ ਵੀ ਸਕਦਾ ਹੈ ਤੇ ਸਿਰਫ ਉਹਨਾਂ ਨੂੰ ਹੀ ਸਮਝ ਲੱਗੇਗੀ। ਆਮ ਤੌਰ ਤੇ ਸਾਡੇ ਸੈਨਿਕ ਬਲ, ਪੁਲਿਸ ਵਾਲੇ ਤੇ ਜਾਂ ਫਿਰ ਕੋਈ ਜਰਾਇਮ ਕਰਨ ਵਾਲੇ ਵਿਅਕਤੀ, ਕੋਈ ਠੱਗ ਜਾਂ ਚੋਰ ਅਜਿਹੀ ਭਾਸ਼ਾ ਦੀ ਵਰਤੋਂ ਕਰਦੇ ਨੇ। ਪਰ ਸਾਡੀ ਲੋਕਧਾਰਾ ਵੀ ਇਸ ਭਾਸ਼ਾ ਬਾਰੇ ਬਹੁਤ ਵੱਡਾ ਅਮੀਰ ਵਿਰਸਾ ਸਾਂਭੀ ਬੈਠੀ ਹੈ। ਜਦੋਂ ਧਾੜਵੀਆਂ ਨਾਲ ਲੜਨ ਵਾਲੇ ਸਾਡੇ ਸਿੰਘ ਜੰਗਲਾਂ 'ਚ ਘੋੜਿਆਂ ਤੇ ਕਾਠੀ ਪਾ ਕੇ ਰਹਿੰਦੇ ਸੀ ਨਾ, ਤਾਂ ਰਾਤ ਨੂੰ ਉਹ ਗੁਰਿੱਲਾ ਵਾਰ ਟੈਕਨੀਕ ਦੀ ਵਰਤੋਂ ਕਰਦੇ ਸੀ, ਗੁਰਿੱਲਾ ਯੁੱਧ ਦਾ ਇਸਤੇਮਾਲ ਕਰਦੇ ਸੀ। ਤਾਂ ਉਦੋਂ ਉਹ ਆਪਸੀ ਗੱਲਾਂ ਬਾਤਾਂ ਲਈ ਬਹੁਤ ਸਾਰੇ ਉਹਨਾਂ ਨੇ ਐਸੇ ਸ਼ਬਦ ਜਿਵੇਂ ਘੜ ਲਏ ਜਿਹੜੇ ਸਿਰਫ ਉਹਨਾਂ ਸਿੰਘਾਂ ਨੂੰ ਹੀ ਪਤਾ ਹੁੰਦੇ ਸੀ, ਜਿਵੇਂ ਦੁੱਧ ਨੂੰ ਸਮੁੰਦਰ ਕਹਿਣਾ, ਚਾਹ ਨੂੰ ਢਿੱਡ ਫੂਕਣੀ, ਨੀਂਦ ਨੂੰ ਧਰਮਰਾਜ ਦੀ ਧੀ ਤੇ ਛੋਲਿਆਂ ਨੂੰ ਬਦਾਮ। ਇਸ ਤਰ੍ਹਾਂ ਦੇ ਬਹੁਤ ਸ਼ਬਦ ਨੇ ਜਿਨ੍ਹਾਂ ਨੂੰ ਅਸੀਂ ਖਾਲਸੇ ਦੇ ਗੜਗੱਜ ਬੋਲੇ ਕਹਿੰਦੇ ਹਾਂ।
ਇਹਨਾਂ ਅਰਥਾਂ, ਇਹਨਾਂ ਸ਼ਬਦਾਂ ਦੀ ਘਾੜਤ ਹੀ ਇੱਕ ਦੂਸਰੇ ਨਾਲ ਸੰਚਾਰ, ਲੁਕਵੇਂ ਢੰਗ ਦਾ ਸੰਚਾਰ ਕਰਨ ਲਈ ਹੋਈ ਸੀ। ਸਾਡੇ ਪੁਰਾਣੇ ਸਮਾਜ ਵਿੱਚ ਅਜਿਹੀਆਂ ਬਹੁਤ ਹੀ ਮਿਸਾਲਾਂ ਮਿਲਦੀਆਂ ਨੇ ਜਿਹੜੀਆਂ ਗੁਪਤ ਭਾਸ਼ਾ ਨਾਲ ਜੁੜੀਆਂ ਹੋਈਆਂ ਨੇ। ਆਮ ਤੌਰ 'ਤੇ ਜਦੋਂ ਕੋਈ ਬਾਦਸ਼ਾਹ ਆਪਣੇ ਦੋਸਤ ਨੂੰ, ਆਪਣੇ ਸਾਥੀ ਬਾਦਸ਼ਾਹ ਨੂੰ ਸੁਨੇਹਾ ਭੇਜਦਾ ਸੀ, ਉਹ ਇਸੇ ਗੁਪਤ ਭਾਸ਼ਾ ਰਾਹੀਂ ਭੇਜਿਆ ਜਾਂਦਾ ਸੀ। ਇੱਕ ਵਾਰ ਇੱਕ ਬਾਦਸ਼ਾਹ ਨੇ ਦੂਸਰੇ ਬਾਦਸ਼ਾਹ ਨੂੰ ਸੁਨੇਹਾ ਭੇਜਿਆ, ਜਿਹਨੂੰ ਰੁੱਕਾ ਕਹਿੰਦੇ ਆ। ਉਹ ਰੁੱਕੇ ਦੇ ਵਿੱਚ ਸਿਰਫ ਇੱਕੋ ਵਾਕ ਲਿਖਿਆ ਹੋਇਆ ਸੀ। ਉਹ ਵਾਕ ਸੀ, ਬਾਦਸ਼ਾਹ ਦੇ ਦੁਸ਼ਮਣਾਂ ਦੀ ਤਬੀਅਤ ਚੰਗੀ ਹੈ। ਅਸੀਂ ਜਾਣਦੇ, ਜਦੋਂ ਕੋਈ ਵੀ ਪਿਆਦਾ, ਘੋੜਸਵਾਰ ਜਦੋਂ ਉਸ ਰੁੱਕੇ ਨੂੰ ਲੈ ਕੇ ਜਾਂਦਾ ਸੀ ਤਾਂ ਰਾਹ ਵਿੱਚ ਦੂਸਰੇ ਰਾਜਿਆਂ ਦੇ ਜਸੂਸ ਤੇ ਰਖਵਾਲੇ ਉਹਨਾਂ ਨੂੰ ਘੇਰਦੇ ਵੀ ਸੀ ਤੇ ਉਹਨਾਂ ਕੋਲੋਂ ਉਹ ਰੁੱਕੇ ਖੋਹੰਦੇ ਵੀ ਸੀ ਤੇ ਪੜ੍ਹਦੇ ਵੀ ਸੀ। ਇਵੇਂ ਹੀ ਹੋਇਆ। ਸੋ ਉਸ ਬਾਦਸ਼ਾਹ ਦੇ ਦੁਸ਼ਮਣਾਂ ਨੇ ਰਸਤੇ ਵਿੱਚ ਉਸ ਘੋੜਸਵਾਰ ਨੂੰ ਰੋਕਿਆ, ਰੁੱਕਾ ਫੜਿਆ, ਫੜ ਕੇ ਪੜ੍ਹਿਆ। ਕੀ ਪੜ੍ਹਿਆ? ਬਾਦਸ਼ਾਹ ਦੇ ਦੁਸ਼ਮਣਾਂ ਦੀ ਤਬੀਅਤ ਚੰਗੀ ਹੈ। ਹੈਰਾਨ ਹੋ ਗਏ, ਇਹ 'ਚ ਲਿਖਣ ਵਾਲੀ ਕਿਹੜੀ ਗੱਲ ਆ? ਬਾਦਸ਼ਾਹ ਦੇ ਦੁਸ਼ਮਣ ਨੇ, ਤਬੀਅਤ ਚੰਗੀ ਹੈ ਤਾਂ ਚੰਗੀ ਹੈ। ਰੁੱਕਾ ਵਾਪਸ ਮੋੜਿਆ ਤੇ ਉਹ ਬੰਦਾ ਰੁੱਕਾ ਲੈ ਗਿਆ। ਗੱਲ ਤਿੱਖੀ ਸੂਝ ਦੀ ਸੀ ਤੇ ਲੁਕਵੇਂ ਅਰਥਾਂ ਦੀ ਸੀ। ਸੋ ਜਿਹੜੇ ਗੁੱਝੇ ਅਰਥ ਨੇ ਨਾ ਸਾਡੀ ਭਾਸ਼ਾ ਦੇ ਵਿੱਚ, ਉਹ ਕਿਸੇ ਵੀ ਭਾਸ਼ਾ ਦੇ ਵਿੱਚ ਹੋ ਸਕਦੇ ਨੇ। ਇਸ ਤੁਕ ਦੇ ਵਿੱਚ, ਇਸ ਵਾਕ ਵਿੱਚ ਗੁੱਝੇ ਅਰਥ ਸੀ। ਜਦੋਂ ਉਹ ਰੁੱਕਾ ਉਸਦੇ ਦੋਸਤ ਤੱਕ ਪਹੁੰਚਿਆ, ਦੋਸਤ ਇੱਕਦਮ ਆਪਣੀ ਫੌਜ ਲੈ ਕੇ ਉਸ ਰਾਜੇ ਦੇ ਰਾਜ ਵਿੱਚ ਆ ਪਹੁੰਚਿਆ। ਦੁਸ਼ਮਣ ਹੈਰਾਨ ਸੀ ਕਿ ਰੁੱਕੇ ਤੇ ਤਾਂ ਸਿਰਫ ਇਹ ਲਿਖਿਆ ਸੀ, ਬਾਦਸ਼ਾਹ ਦੇ ਦੁਸ਼ਮਣਾਂ ਦੀ ਤਬੀਅਤ ਚੰਗੀ ਹੈ, ਫਿਰ ਬਾਦਸ਼ਾਹ ਨੂੰ, ਦੋਸਤ ਬਾਦਸ਼ਾਹ ਨੂੰ ਆਪਣੀ ਫੌਜ ਲਿਜਾਣ ਦੀ ਕੀ ਲੋੜ ਪਈ? ਜਦ ਤੱਕ ਅਰਥ ਸਮਝ ਲੱਗੇ, ਦੇਰ ਹੋ ਚੁੱਕੀ ਸੀ। ਹੋਇਆ ਕੀ ਕਿ ਜਿਸ ਬਾਦਸ਼ਾਹ ਨੇ ਇਹ ਸੁਨੇਹਾ ਭੇਜਿਆ ਸੀ, ਉਸਦੀ ਆਪਣੀ ਤਬੀਅਤ ਮਾੜੀ ਸੀ ਤੇ ਉਹਨੂੰ ਡਰ ਸੀ ਕਿ ਦੁਸ਼ਮਣ ਮੇਰੇ ਤੇ ਕਿਤੇ ਹਮਲਾ ਨਾ ਕਰ ਦੇ। ਸੋ ਆਪਣੇ ਦੋਸਤ ਨੂੰ ਲੁਕਵੇਂ ਢੰਗ ਨਾਲ ਇਹ ਸੁਨੇਹਾ ਭੇਜਿਆ ਕਿ ਬਾਦਸ਼ਾਹ ਦੇ ਦੁਸ਼ਮਣਾਂ ਦੀ ਤਬੀਅਤ ਚੰਗੀ ਹੈ। ਤੇ ਲੁਕਵਾਂ ਅਰਥ ਕੀ ਸੀ? ਬਾਦਸ਼ਾਹ ਦੀ ਆਪਣੀ ਤਬੀਅਤ ਮਾੜੀ ਹੈ, ਜਿਹਨੂੰ ਦੁਸ਼ਮਣਾਂ ਦੇ ਰਖਵਾਲੇ, ਜਸੂਸ ਨਾ ਸਮਝ ਸਕੇ। ਸਾਡੀ ਆਪਣੀ ਲੋਕਧਾਰਾ, ਬੜਾ ਹੀ ਅਮੀਰ ਵਿਰਸਾ।
ਇਸ ਵਿਰਸੇ ਦੇ ਵਿੱਚ ਵੀ ਲੁਕਵੀਆਂ ਗੱਲਾਂ ਅਕਸਰ ਸਾਡੇ ਕਵੀ, ਸਾਡੇ ਕਵੀਸ਼ਰ ਤੇ ਆਮ ਲੋਕ ਇਹ ਕਰਦੇ ਰਹੇ ਨੇ। ਮੈਨੂੰ ਇੱਕ ਪੁਰਾਣਾ ਕਿੱਸਾ ਯਾਦ ਆਇਆ, ਗੁਪਤ ਭਾਸ਼ਾ ਨਾਲ ਜੁੜਿਆ ਹੋਇਆ। ਹੋਇਆ ਕਿ ਸਾਡੇ ਘਰਾਂ ਵਿੱਚ ਇੱਕ ਗੰਢਾਂ ਭੇਜਣ ਦਾ ਰਿਵਾਜ ਸੀ। ਹੁਣ ਇਹ ਗੰਢਾਂ ਕਿਵੇਂ ਭੇਜਦੇ ਸੀ? ਕਿਸੇ ਪਰਨੇ, ਸਾਫੇ, ਕੱਪੜੇ ਨੂੰ ਗੱਠ ਦੇ ਲਈ ਜਾਂਦੀ ਸੀ। ਗੱਠ ਦੇ ਕੇ ਜਿਹੜਾ ਲੈ ਕੇ ਜਾਣ ਵਾਲਾ ਰਾਜਾ ਹੁੰਦਾ ਸੀ, ਰਾਜਾ ਕਹਿੰਦੇ ਸੀ, ਸੋ ਰਾਜਾ ਜਦੋਂ ਲੈ ਕੇ ਜਾਂਦਾ ਸੀ ਘਰ ਦਾ ਕਾਮਾ, ਤਾਂ ਉਹ ਗੱਠ ਮਾਰਦਾ ਸੀ ਤੇ ਜਦੋਂ ਉਹ ਆਪਣਾ ਕੋਈ ਸੁਨੇਹਾ ਜਾਂ ਖਾਣ ਵਾਲੀ ਚੀਜ਼ ਪਹੁੰਚਾ ਦਿੰਦਾ ਸੀ ਤਾਂ ਉਹ ਗੱਠ ਖੋਲ੍ਹ ਦਿੰਦਾ ਸੀ। ਇਹਨੂੰ ਗੰਢਾਂ ਭੇਜਣਾ ਕਹਿੰਦੇ ਸੀ। ਪਰ ਗੰਢ ਅਸਲ ਵਿੱਚ ਗੱਠ ਦੇ ਨਾਲ ਜੁੜੀ ਹੋਈ ਆ, ਪਰ ਸਮਾਨ ਜਿਹੜਾ ਉਹ ਕੋਈ ਨਾ ਕੋਈ ਸੁਨੇਹੇ ਰੂਪ ਵਿੱਚ ਜਾਂ ਖਾਣ ਪੀਣ ਦੇ ਰੂਪ ਦੇ ਵਿੱਚ ਉਹ ਨਾਲ ਜਾਂਦਾ ਸੀ। ਸੋ ਸਾਉਣ ਮਹੀਨੇ 'ਚ ਕਿਸੇ ਪਰਿਵਾਰ ਨੇ ਆਪਣੇ ਰਿਸ਼ਤੇਦਾਰੀ 'ਚ ਗੰਢ ਭੇਜਣ ਬਾਰੇ ਸੋਚਿਆ। ਗੰਢ ਤਿਆਰ ਕੀਤੀ, ਰਾਜੇ ਦੇ ਹੱਥ ਗੰਢ ਭੇਜ ਦਿੱਤੀ, ਨਾਲ ਕਵਿਤਾ ਵਿੱਚ ਕੁਛ ਬੋਲ ਉਚਾਰ ਦਿੱਤੇ ਤੇ ਉਹਨੂੰ ਸਿਖਾ ਦਿੱਤੇ ਵੀ ਜਦੋਂ ਜਾਵੇ ਰਿਸ਼ਤੇਦਾਰਾਂ ਦੇ ਘਰ ਇਹ ਬੋਲ ਉਚਾਰਨੇ ਨੇ। ਉਹ ਬੋਲ ਕੀ ਸੀ? ਉਹ ਬੋਲ ਸੀ, ਚੰਨ ਚਾਨਣੀ ਰਾਤ ਤਾਰਾ ਕੋਈ ਕੋਈ ਐ, ਸਾਡੇ ਚੌਦ੍ਹਵੀਂ ਤਰੀਕ ਤੁਹਾਡੇ ਕੌਥ ਹੋਈ ਐ। ਕੌਥ ਮਾਨੇ ਕਿੰਨੀ। ਚੰਨ ਚਾਨਣੀ ਰਾਤ ਤਾਰਾ ਕੋਈ ਕੋਈ ਐ, ਸਾਡੇ ਚੌਦ੍ਹਵੀਂ ਤਰੀਕ ਤੁਹਾਡੇ ਕੌਥ ਹੋਈ ਐ। ਸੋ ਉਹ ਕਾਮਾ ਗੰਢ ਲੈ ਗਿਆ, ਲੈ ਕੇ ਤੁਰ ਕੇ ਗਿਆ। ਸੋ ਜਦੋਂ ਤੁਰ ਕੇ ਉਹ ਗੰਢ ਲੈ ਕੇ ਗਿਆ, ਉਸ ਪਿੰਡ ਪਹੁੰਚਿਆ, ਸਮਾਨ ਫੜਾਇਆ, ਨਾਲ ਉਸਨੇ ਕਵਿਤਾ ਦੇ ਇਹ ਕਾਵਿਕ ਬੋਲ ਜਿਹੜੇ ਉਚਾਰ ਦਿੱਤੇ। ਉਹਨਾਂ ਨੇ ਸਮਾਨ ਵੇਖਿਆ ਤੇ ਇੱਕ ਵਾਰ ਸਮਾਨ ਖੋਲ੍ਹ ਕੇ ਵੇਖਣ ਤੇ ਹਾਸਾ ਨਿਕਲ ਗਿਆ। ਆਓ ਭਗਤ ਕੀਤੀ ਉਸ ਰਾਜੇ ਦੀ ਤੇ ਵਾਪਸੀ ਤੇ ਚਾਰ ਤੁਕਾਂ ਉਹਨਾਂ ਨੇ ਵੀ ਲਿਖ ਭੇਜੀਆਂ ਕਿ ਸਾਡੇ ਰਿਸ਼ਤੇਦਾਰਾਂ ਨੂੰ ਆਹ ਬੋਲ ਜਿਹੜੇ ਨੇ ਉਹ ਜਾ ਕੇ ਸੁਣਾ ਦੇ। ਹੁਣ ਉਹ ਬੋਲ ਕੀ ਸੀ? ਉਹ ਬੋਲ ਸੀ, ਚੰਨ ਚਾਨਣੀ ਰਾਤ ਤਾਰਾ ਕੋਈ ਨਹੀਂ ਐ, ਤੁਹਾਡੇ ਚੌਦ੍ਹਵੀਂ ਤਰੀਕ ਸਾਡੇ ਚੌਥ ਹੋਈ ਐ। ਐਵੇਂ ਹੀ ਹੋਇਆ। ਉਹ ਰਾਜਾ ਵਾਪਸ ਆਪਣੇ ਘਰੀਂ ਆਇਆ ਤੇ ਘਰ ਦੇ ਮੋਤਬਰ ਬੰਦੇ ਨੂੰ ਜਦੋਂ ਆ ਕੇ ਉਹਨੇ ਕਵਿਤਾ ਦੀਆਂ ਇਹ ਤੁਕਾਂ ਸੁਣਾਈਆਂ, ਗੁੱਸਾ ਚੜ੍ਹ ਗਿਆ।
ਤੇ ਕੁੱਟਿਆ, ਘਰ ਦੇ ਉਸ ਕਾਮੇ ਨੂੰ ਕੁੱਟਿਆ। ਕਾਮਾ ਹੈਰਾਨ ਕਿ ਮੈਨੂੰ ਕੁੱਟ ਕਿਉਂ ਪਈ? ਉਹ ਪੁੱਛੀ ਜਾਵੇ ਪਰ ਉਧਰੋਂ ਕੁੱਟ ਪਈ ਜਾਵੇ। ਅਖੀਰ ਉੱਚੀ ਬੋਲਿਆ ਕਿ ਮੈਨੂੰ ਕੁੱਟ ਕਿਸ ਗੱਲੋਂ ਪਈ ਆ, ਮੈਨੂੰ ਦੱਸ ਤਾਂ ਦਿਓ, ਮਾਰਿਆ ਕਿਉਂ ਜਾ ਰਿਹਾ? ਤਾਂ ਘਰ ਦੇ ਉਸ ਮੁਖੀ ਨੇ ਬੜੇ ਪਿਆਰ ਨਾਲ ਸਮਝਾਇਆ ਕਿ ਮੈਂ ਤੈਨੂੰ ਕੀ ਲਿਖ ਕੇ ਭੇਜਿਆ ਸੀ, ਤੂੰ ਕੀ ਜਾ ਕੇ ਕਿਹਾ? ਕਹਿੰਦਾ ਮੈਂ ਜਾ ਕੇ ਕਿਹਾ ਸੀ, ਚੰਨ ਚਾਨਣੀ ਰਾਤ ਤਾਰਾ ਕੋਈ ਕੋਈ ਹੈ, ਸਾਡੇ ਚੌਦ੍ਹਵੀਂ ਤਰੀਕ ਤੁਹਾਡੇ ਕੌਥ ਹੋਈ ਹੈ। ਕੌਥ ਮੈਨੇ ਕਿੰਨੀ? ਕਹਿੰਦੇ ਤੂੰ ਜਵਾਬ ਕੀ ਲੈ ਕੇ ਆਇਆ? ਕਹਿੰਦਾ ਮੈਂ ਜਵਾਬ ਲੈ ਕੇ ਆਇਆ, ਚੰਨ ਚਾਨਣੀ ਰਾਤ ਤਾਰਾ ਕੋਈ ਨਹੀਂ ਹੈ, ਤੁਹਾਡੇ ਚੌਦ੍ਹਵੀਂ ਤਰੀਕ ਸਾਡੇ ਚੌਥ ਹੋਈ ਹੈ। ਕਹਿੰਦੇ ਆਹੀ ਤਾਂ ਮਸਲਾ। ਹੋਇਆ ਕੀ, ਸਾਉਣ ਮਹੀਨੇ ਵਿੱਚ ਘਰਦਿਆਂ ਨੇ ਖੀਰ ਤੇ ਪੂੜੇ ਭੇਜੇ ਸੀ। ਖੀਰ ਦੀ ਪਰਾਤ ਭਰੀ ਹੋਈ ਸੀ। ਪਰਾਤ ਇਹੋ ਜਿਹੀ ਕਿ ਉਹਦੇ ਵਿੱਚ ਸੁੱਕੇ ਮੇਵੇ ਉੱਪਰ ਹੀ ਤਰਦੇ ਸੀ, ਬਹੁਤ ਵੱਡੀ ਮਾਤਰਾ 'ਚ ਸੁੱਕੇ ਮੇਵੇ ਪਾਏ ਸੀ। ਤੇ ਕੀ ਕਿਹਾ? ਚੰਨ ਚਾਨਣੀ ਰਾਤ ਤਾਰਾ ਕੋਈ ਕੋਈ ਹੈ। ਤੇ ਨਾਲ ਪੂੜੇ ਭੇਜੇ। ਪੂੜੇ ਕਿੰਨੇ ਸੀ? ਚੌਦਾਂ। ਸਾਡੇ ਚੌਦ੍ਹਵੀਂ ਤਰੀਕ ਤੁਹਾਡੇ ਚੌਥ ਹੋਈ ਹੈ। ਗੱਲ ਤਾਂ ਢੰਗ ਲੁਕਵਾਂ ਕੀ ਸੀ ਕਿ ਮੈਂ ਚੌਦਾਂ ਪੂੜੇ ਭੇਜ ਰਿਹਾ, ਭਰੀ ਹੋਈ ਪਰਾਤ ਭੇਜ ਰਿਹਾ ਖੀਰ ਦੀ ਤੇ ਵਿੱਚ ਸੁੱਕੇ ਮੇਵੇ ਪਾਏ ਨੇ, ਤੁਹਾਡੇ ਕੋਲ ਕਿੰਨਾ ਕੁ ਪਹੁੰਚਿਆ? ਲੈ ਕੇ ਜਾਣ ਵਾਲੇ ਨੂੰ ਕੁਛ ਨਹੀਂ ਸੀ ਪਤਾ। ਉਹ ਕਾਵਿਕ ਅਰਥਾਂ ਨੂੰ, ਗੁੱਝੇ ਅਰਥਾਂ ਨੂੰ ਨਹੀਂ ਸੀ ਜਾਣਦਾ। ਤੇ ਉੱਥੇ ਤੱਕ ਕਿੰਨੇ ਪਹੁੰਚੇ? ਰਸਤੇ ਵਿੱਚ ਸਾਰੇ ਸੁੱਕੇ ਮੇਵੇ ਛਕ ਗਿਆ ਉਹ ਕਾਮਾ। ਚੌਦਾਂ ਵਿੱਚੋਂ ਦਸ ਪੂੜੇ ਖਾ ਗਿਆ, ਚਾਰ ਹੀ ਉੱਥੇ ਪਹੁੰਚੇ। ਤੁਹਾਡੇ ਚੌਦ੍ਹਵੀਂ ਤਰੀਕ, ਹਾਂਜੀ ਦੁਬਾਰਾ ਬੋਲ ਰਹੇ ਹਾਂ, ਚੰਨ ਚਾਨਣੀ ਰਾਤ ਤਾਰਾ ਕੋਈ ਨਹੀਂ ਹੈ। ਚੰਨ ਚਾਨਣੀ ਤਾਂ ਹੈਗੀ ਆ, ਖੀਰ ਅੱਧ ਪਚੱਧੀ ਹੈਗੀ ਆ, ਪਰ ਵਿੱਚ ਸੁੱਕੇ ਮੇਵੇ ਨਹੀਂ ਹੈਗੇ, ਤਾਰਾ ਕੋਈ ਨਹੀਂ ਹੈ। ਤੁਹਾਡੇ ਚੌਦ੍ਹਵੀਂ ਤਰੀਕ ਸਾਡੇ ਚੌਥ ਹੋਈ ਆ, ਤੁਸੀਂ ਤਾਂ ਚੌਦਾਂ ਭੇਜੇ ਸੀ, ਮੇਰੇ ਕੋਲ ਚਾਰ ਹੀ ਪਹੁੰਚੇ ਨੇ। ਕਾਮਾ ਸਮਝ ਗਿਆ ਵੀ ਗਲਤੀ ਮੇਰੀ ਫੜੀ ਗਈ, ਚੋਰੀ ਮੇਰੀ ਫੜੀ ਗਈ। ਸੋ ਇਸ ਤਰ੍ਹਾਂ ਗੁੱਝੇ ਅਰਥਾਂ ਵਾਲੀਆਂ ਗੱਲਾਂ ਸਾਡੀਆਂ ਕਵਿਤਾਵਾਂ ਵਿੱਚ, ਸਾਡੇ ਘਰਾਂ ਵਿੱਚ, ਸਾਡੀ ਰਿਸ਼ਤੇਦਾਰੀ ਦੇ ਵਿੱਚ ਆਮ ਹੀ ਕੀਤੀਆਂ ਜਾਂਦੀਆਂ ਸੀ। ਸੋ ਜਿਹੜੀ ਗੁਪਤ ਭਾਸ਼ਾ ਨਾ, ਇਹ ਬੜੀ ਖੂਬਸੂਰਤ ਭਾਸ਼ਾ, ਇਹਨੂੰ ਕੋਈ ਵੀ ਬੰਦਾ ਆਪਣੇ ਲਈ ਈਜਾਦ ਕਰ ਸਕਦਾ ਆ। ਪਰ ਚੰਗਾ ਹੋਵੇ ਜੇ ਇਸ ਨੂੰ ਅਸੀਂ ਆਪਣੇ ਵਿਰਸੇ ਦੇ ਰੰਗ ਵਿੱਚ ਹੀ ਵੇਖੀਏ, ਤੇ ਹੋਰ ਵੀ ਚੰਗਾ ਹੋਵੇ ਜੇ ਅਸੀਂ ਗੁਪਤ ਭਾਸ਼ਾ ਦੀ ਵਰਤੋਂ ਜਦੋਂ ਵੀ ਕਰਨੀ ਹੈ, ਚੰਗੇ ਅਰਥਾਂ ਲਈ ਕਰੀਏ, ਚੰਗੇ ਉਦੇਸ਼ ਲਈ ਕਰੀਏ ਤੇ ਸਮਾਜ ਲਈ ਹੋਰ ਬਿਹਤਰੀ ਦਾ ਕੰਮ ਕਰੀਏ। ਸੋ ਗੁਪਤ ਭਾਸ਼ਾ ਲਈ ਤੁਸੀਂ ਸੁਨੇਹਾ ਭੇਜਿਆ, ਮੇਰੇ ਵੱਲੋਂ ਇੰਨਾ ਹੀ ਪਿਆਰ ਕਬੂਲ ਕਰਨਾ। ਬਹੁਤ ਬਹੁਤ ਧੰਨਵਾਦ।